2020 ਦਾ ਜਿਹੜਾ ਇਹਨਾਂ ਨੇ ਕੇਂਦਰੀ ਸਕੇਲ ਲਾਗੂ ਕੀਤੇ ਨੇ ਪੰਜਾਬ ਦੇ ਮੁਲਾਜ਼ਮਾਂ ਤੇ, ਤੇ ਉਹਦੇ ਤੋਂ ਬਾਅਦ ਉਹ ਇੰਪਲੀਮੈਂਟ ਕਰਾਉਣਾ ਸੀ। ਉਹਦੇ ਤੇ ਵਿੱਤ ਮੰਤਰੀ ਸਾਹਿਬ ਨਾਲ ਮੀਟਿੰਗ ਕਰਵਾ ਦਿਓ ਤੇ ਜਿਸ ਲੈਵਲ ਤੇ ਠੀਕ ਸਮਝਦੇ ਹੋ। ਹਾਂਜੀ, ਚਲੋ।
ਤੁਸੀਂ ਕਰੋ ਗੱਲ, ਕੋਈ ਗੱਲ ਨਹੀਂ।
ਠੀਕ ਹੈ।
ਇੱਕ ਤਾਂ ਸਰ ਇਹ ਸੀਗਾ ਕਿ ਨਾ ਪਿਛਲੇ ਲੰਮੇ ਸਮੇਂ ਦੇ ਵਿੱਚ ਜਿੱਧਰ
ਆਪਾਂ ਸਪੀਕਰ ਜੀ ਦੱਸ ਦਿੰਨੇ ਆ, ਜਿਹੜੇ ਮੁਲਾਜ਼ਮ ਪੰਜਾਬ ਪੁਲਿਸ ਦੇ ਵਿੱਚ 17/7/20 ਤੋਂ ਬਾਅਦ ਭਰਤੀ ਹੋਏ ਆ, ਇਹ ਉਹਨਾਂ ਮੁਲਾਜ਼ਮਾਂ ਦੇ ਵੀ ਹੱਕ ਦੀ ਆਵਾਜ਼ ਆ। ਬਾਕੀ 50 ਤੋਂ 55 ਹਜ਼ਾਰ ਮੁਲਾਜ਼ਮ ਆ ਇਸ ਚੀਜ਼ ਤੋਂ ਪੀੜਤ ਆ। ਆਪਾਂ ਇੱਥੇ ਗੱਲ ਕਰਾਂਗੇ, ਸ਼ਾਇਦ ਸਾਰਿਆਂ ਤੱਕ ਗੱਲ ਨਾ ਪਹੁੰਚੇ। ਇੱਥੇ ਮੈਂ ਦੱਸਦਾ ਕਿ ਅਸੀਂ ਉਰੇ ਆਏ ਆ, ਇਕੱਲਾ ਕੋਈ ਸਾਡਾ ਮੁੱਦਾ ਨਹੀਂਗਾ, ਕੋਈ ਇੱਕ ਜਾਣੇ ਦਾ ਮੁੱਦਾ ਨਹੀਂਗਾ। ਇਹ ਪੰਜਾਬ ਸਰਕਾਰ ਦੇ ਨਾਲ ਜਦੋਂ ਇਹ ਪੰਜਾਬ ਸਰਕਾਰ ਸੱਤਾ ਦੇ ਵਿੱਚ ਨਹੀਂ ਸੀ ਆਈ, ਤਾਂ ਸਭ ਤੋਂ ਪਹਿਲਾਂ ਇਸੇ ਸਰਕਾਰ ਦੇ ਵਿੱਚ ਇੱਕ ਹੁਣ ਕੈਬਨਿਟ ਮੰਤਰੀ ਨੇ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਮਤਾ ਰੱਖਿਆ ਸੀ ਕਿ ਜਿਹੜਾ 17/7/20 ਵਾਲਾ ਨੋਟੀਫਿਕੇਸ਼ਨ ਆ, ਉਹ ਗਲਤ ਆ, ਉਹਦੇ ਨਾਲ ਮੁਲਾਜ਼ਮ ਵਰਗ ਨਾਲ ਧੱਕਾ ਹੋ ਰਿਹਾ। ਉਸ ਤੋਂ ਬਾਅਦ 2022 ਦੇ ਵਿੱਚ ਇਹਨਾਂ ਦੀ ਸਰਕਾਰ ਆਈ ਨੂੰ 3 ਸਾਲ ਹੋ ਗਏ ਆ। ਚੋਣ ਮੈਨੀਫੈਸਟੋ ਦੇ ਵਿੱਚ ਪਹਿਲੇ ਤੇ ਦੂਜੇ ਨੰਬਰ ਤੇ ਵਾਅਦਾ ਸੀਗਾ। ਪਹਿਲਾਂ ਸਭ ਤੋਂ ਸੀ ਪੈਨਸ਼ਨ, ਉਸ ਤੋਂ ਬਾਅਦ ਸੀ ਪੰਜਾਬ ਸਕੇਲ ਵਾਲਾ ਮੁੱਦਾ ਕਿ ਅਸੀਂ ਪੰਜਾਬ ਦੇ ਮੁਲਾਜ਼ਮਾਂ ਨੂੰ ਪੰਜਾਬ ਪੇ ਸਕੇਲ ਦਿਆਂਗੇ, ਇਹਨਾਂ ਨਾਲ ਧੱਕਾ ਹੋ ਰਿਹਾ। ਪਰ 3 ਸਾਲ ਬੀਤ ਜਾਣ ਦੇ ਬਾਵਜੂਦ ਜਿਹੜੀਆਂ ਤਨਖਾਹਾਂ ਉਹਦੇ ਚ 20 ਤੋਂ 25 ਹਜ਼ਾਰ ਦਾ ਜਿਹੜਾ ਕੱਟ ਆ, ਉਹ ਲਾ ਰਿਹਾ। ਮਹਿੰਗਾਈ ਦਰ ਜਿਹੜੀ ਦਿਨੋਂ ਦਿਨ ਵੱਧਦੀ ਜਾ ਰਹੀ ਆ, ਪਰ ਜਿਹੜੀਆਂ ਮੁਲਾਜ਼ਮਾਂ ਦੀਆਂ ਤਨਖਾਹਾਂ ਉਹ ਘੱਟ ਕੀਤੀਆਂ ਜਾ ਰਹੀਆਂ। ਤਾਂ ਇਹ ਸਾਰਿਆਂ ਵਾਸਤੇ ਆ, ਕੋਈ ਇਕੱਲੇ ਸਾਡੀ ਲੜਾਈ ਨਹੀਂ ਹੈਗੀ।
ਖੜੇ ਹੈਗੇ ਵਿੱਚ ਸੁਖਪਾਲ ਜੀ, ਤਾਂ ਸਾਡੀਆਂ ਮੀਟਿੰਗਾਂ ਦੇ ਵਿੱਚ ਜਿਹੜੀ ਸਾਨੂੰ ਜਿਹੜੀ ਸਭ ਤੋਂ ਵੱਡੀ
ਬੋਲਣ ਦਾ ਜਿਹੜਾ ਮੌਕਾ ਦੇਵਾਂਗੇ।
2020 ਦਾ ਜਿਹੜਾ ਇਹਨਾਂ ਨੇ ਕੇਂਦਰੀ ਸਕੇਲ ਲਾਗੂ ਕੀਤੇ ਨੇ ਪੰਜਾਬ ਦੇ ਮੁਲਾਜ਼ਮਾਂ ਤੇ, ਤੇ ਉਹਦੇ ਤੋਂ ਬਾਅਦ ਉਹ ਇੰਪਲੀਮੈਂਟ ਕਰਾਉਣਾ ਸੀ। ਉਹਦੇ ਤੇ ਵਿੱਤ ਮੰਤਰੀ ਸਾਹਿਬ ਨਾਲ ਮੀਟਿੰਗ ਕਰਵਾ ਦਿਓ ਤੇ ਜਿਸ ਲੈਵਲ ਤੇ ਠੀਕ ਸਮਝਦੇ ਹੋ। ਹਾਂਜੀ, ਚਲੋ।
ਤੁਸੀਂ ਕਰੋ ਗੱਲ, ਕੋਈ ਗੱਲ ਨਹੀਂ।
ਠੀਕ ਹੈ।
ਇੱਕ ਤਾਂ ਸਰ ਇਹ ਸੀਗਾ ਕਿ ਨਾ ਪਿਛਲੇ ਲੰਮੇ ਸਮੇਂ ਦੇ ਵਿੱਚ ਜਿੱਧਰ
ਆਪਾਂ ਸਪੀਕਰ ਜੀ ਦੱਸ ਦਿੰਨੇ ਆ, ਜਿਹੜੇ ਮੁਲਾਜ਼ਮ ਪੰਜਾਬ ਪੁਲਿਸ ਦੇ ਵਿੱਚ 17/7/20 ਤੋਂ ਬਾਅਦ ਭਰਤੀ ਹੋਏ ਆ, ਇਹ ਉਹਨਾਂ ਮੁਲਾਜ਼ਮਾਂ ਦੇ ਵੀ ਹੱਕ ਦੀ ਆਵਾਜ਼ ਆ। ਬਾਕੀ 50 ਤੋਂ 55 ਹਜ਼ਾਰ ਮੁਲਾਜ਼ਮ ਆ ਇਸ ਚੀਜ਼ ਤੋਂ ਪੀੜਤ ਆ। ਆਪਾਂ ਇੱਥੇ ਗੱਲ ਕਰਾਂਗੇ, ਸ਼ਾਇਦ ਸਾਰਿਆਂ ਤੱਕ ਗੱਲ ਨਾ ਪਹੁੰਚੇ। ਇੱਥੇ ਮੈਂ ਦੱਸਦਾ ਕਿ ਅਸੀਂ ਉਰੇ ਆਏ ਆ, ਇਕੱਲਾ ਕੋਈ ਸਾਡਾ ਮੁੱਦਾ ਨਹੀਂਗਾ, ਕੋਈ ਇੱਕ ਜਾਣੇ ਦਾ ਮੁੱਦਾ ਨਹੀਂਗਾ। ਇਹ ਪੰਜਾਬ ਸਰਕਾਰ ਦੇ ਨਾਲ ਜਦੋਂ ਇਹ ਪੰਜਾਬ ਸਰਕਾਰ ਸੱਤਾ ਦੇ ਵਿੱਚ ਨਹੀਂ ਸੀ ਆਈ, ਤਾਂ ਸਭ ਤੋਂ ਪਹਿਲਾਂ ਇਸੇ ਸਰਕਾਰ ਦੇ ਵਿੱਚ ਇੱਕ ਹੁਣ ਕੈਬਨਿਟ ਮੰਤਰੀ ਨੇ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਮਤਾ ਰੱਖਿਆ ਸੀ ਕਿ ਜਿਹੜਾ 17/7/20 ਵਾਲਾ ਨੋਟੀਫਿਕੇਸ਼ਨ ਆ, ਉਹ ਗਲਤ ਆ, ਉਹਦੇ ਨਾਲ ਮੁਲਾਜ਼ਮ ਵਰਗ ਨਾਲ ਧੱਕਾ ਹੋ ਰਿਹਾ। ਉਸ ਤੋਂ ਬਾਅਦ 2022 ਦੇ ਵਿੱਚ ਇਹਨਾਂ ਦੀ ਸਰਕਾਰ ਆਈ ਨੂੰ 3 ਸਾਲ ਹੋ ਗਏ ਆ। ਚੋਣ ਮੈਨੀਫੈਸਟੋ ਦੇ ਵਿੱਚ ਪਹਿਲੇ ਤੇ ਦੂਜੇ ਨੰਬਰ ਤੇ ਵਾਅਦਾ ਸੀਗਾ। ਪਹਿਲਾਂ ਸਭ ਤੋਂ ਸੀ ਪੈਨਸ਼ਨ, ਉਸ ਤੋਂ ਬਾਅਦ ਸੀ ਪੰਜਾਬ ਸਕੇਲ ਵਾਲਾ ਮੁੱਦਾ ਕਿ ਅਸੀਂ ਪੰਜਾਬ ਦੇ ਮੁਲਾਜ਼ਮਾਂ ਨੂੰ ਪੰਜਾਬ ਪੇ ਸਕੇਲ ਦਿਆਂਗੇ, ਇਹਨਾਂ ਨਾਲ ਧੱਕਾ ਹੋ ਰਿਹਾ। ਪਰ 3 ਸਾਲ ਬੀਤ ਜਾਣ ਦੇ ਬਾਵਜੂਦ ਜਿਹੜੀਆਂ ਤਨਖਾਹਾਂ ਉਹਦੇ 'ਚ 20 ਤੋਂ 25 ਹਜ਼ਾਰ ਦਾ ਜਿਹੜਾ ਕੱਟ ਆ ਉਹ ਲਾ ਰਿਹਾ। ਮਹਿੰਗਾਈ ਦਰ ਆ ਜਿਹੜੀ ਦਿਨੋਂ ਦਿਨ ਵੱਧਦੀ ਜਾ ਰਹੀ ਆ, ਪਰ ਜਿਹੜੀਆਂ ਮੁਲਾਜ਼ਮਾਂ ਦੀਆਂ ਤਨਖਾਹਾਂ ਉਹ ਘੱਟ ਕੀਤੀਆਂ ਜਾ ਰਹੀਆਂ।
ਇੱਕ ਨਾ ਸਰ ਇਹ ਸੀਗਾ ਕਿ ਮੈਂ ਲਾਸਟ ਟਾਈਮ ਵੀ ਇਹਨਾਂ ਮੀਟਿੰਗਾਂ ਆਪਣੀਆਂ ਜਿੰਨੀਆਂ ਵੀ ਮੀਟਿੰਗਾਂ ਆਪਣੇ ਪ੍ਰਸ਼ਾਸਨ ਵੱਲੋਂ, ਸਰ ਜੀ ਖੜੇ ਹੈਗੇ ਵਿੱਚ ਸੁਖਪਾਲ ਜੀ, ਤਾਂ ਸਾਡੀਆਂ ਮੀਟਿੰਗਾਂ ਦੇ ਵਿੱਚ ਜਿਹੜੀ ਸਾਨੂੰ ਜਿਹੜੀ ਸਭ ਤੋਂ ਵੱਡੀ
ਤਾਂ ਇਹ ਸਾਰਿਆਂ ਵਾਸਤੇ ਆ, ਕੋਈ ਇਕੱਲੇ ਸਾਡੀ ਲੜਾਈ ਨਹੀਂ ਹੈਗੀ।